ਅ, ਰਮਨ ਕੁਮਾਰ ਦੀਆਂ ਪਹਿਲੀਆਂ ਫੋਟੋਆਂ ਨੇ, ਇਹ ਤੁਹਾਨੂੰ ਤਸਵੀਰਾਂ ਸਾਂਝੀ ਕਰਦਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਮਨ ਕੁਮਾਰ ਦੀਆਂ। ਹੁਣ ਰਮਨ ਸਿੰਘ ਖਾਲਸਾ ਬਣੇ ਨੇ।
ਮੈਨੂੰ ਪਤਾ ਹੁੰਦਾ ਇੰਨੀ ਇੱਜ਼ਤ ਮਿਲਦੀ, ਇੰਨਾ ਪਿਆਰ ਮਿਲਦਾ, ਮੈਂ ਕਦੇ ਦਾ ਹੀ ਇਹ ਕੰਮ 'ਚ ਸੱਚੇ ਪਾਤਸ਼ਾਹ ਲੜ 'ਚ ਲੱਗ ਜਾਣਾ ਸੀ। ਜਨਮ ਹੀ ਮੇਰਾ ਉਦੋਂ ਹੀ ਹੋਇਆ ਸਹੀ ਮਤਲਬ ਜਦੋਂ ਮੈਂ ਕੇਸ ਰੱਖੇ ਆ। ਪਹਿਲਾਂ ਆਂਹਦੇ, ਆ ਯਾਰ ਇੱਕ ਗਲਾਸ ਜੂਸ ਦਾ ਬਣਾਈ ਯਾਰ, ਆ ਦਹੀਂ ਦੋ ਬੋਤਲਾਂ। ਹੁਣ ਆ ਕਹਿੰਦੇ ਬਾਬਾ ਜੀ, ਸਰਦਾਰ ਜੀ, ਬੜਾ ਆਨੰਦ ਆਉਂਦਾ ਹੈ, ਬੜਾ ਹੀ ਆਨੰਦ ਆਉਂਦਾ ਵਾਹਿਗੁਰੂ ਜੀ।
Nirpakh Post channel ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿਹੜਾ ਕਿ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ। ਤੁਸੀਂ ਦੇਖ ਸਕਦੇ ਹੋ ਕਿੱਡੀਆਂ ਸੋਹਣੀਆਂ ਗੁਰੂ ਕੀ ਲਾਡਲੀਆਂ ਫੌਜਾਂ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕੱਲੀ ਕੱਲੀ ਤਸਵੀਰ ਕਿਤੇ ਤੁਹਾਡਾ ਵੀ ਜਿਹੜਾ ਦਿਲ ਆ ਕਿਤੇ ਭਾਵੁਕ ਹੋ ਜਾਵੇਗਾ, ਕਿਉਂਕਿ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ। ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਆਪਣੇ ਦੋਵਾਂ ਹੱਥਾਂ ਨਾਲ ਕਿਰਤ ਕਰਦੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ। ਅ, ਕਹਿੰਦੇ ਪਿਆਰ ਵੀ ਬਹੁਤ ਲੋਕ ਕਰਦੇ ਨੇ ਖਾਸ ਕਰਕੇ ਗੁਰੂ ਨਗਰੀ ਅੰਮ੍ਰਿਤਸਰ ਦੇ, ਤੇ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਸ ਤੋਂ ਵੀ ਬੜਾ ਵਧੀਆ ਜੈਕਾਰਾ ਲਾਇਆ ਜੇ, ਬੜੀ ਵਧੀਆ ਫਤਿਹ ਬੁਲਾਈ ਜੇ। ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਕਿਸ ਤਰ੍ਹਾਂ ਬਣਿਆ, ਸਬੱਬ ਕਿਸ ਤਰ੍ਹਾਂ ਬਣਿਆ?
ਬਸ ਏਦਾਂ ਹੀ ਬੈਠੇ ਬੈਠੇ ਮਨ ਦੇ ਵਿੱਚ ਵਿਚਾਰ ਆਇਆ ਸੀ, ਸੱਚੇ ਪਾਤਸ਼ਾਹ ਵੀ ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਾਣੇ, ਤੇ ਮੈਂ ਬਸ ਉਹਦੀ ਮੌਜ ਹੋਈ ਤੇ ਮੈਂ ਕੇਸ ਰੱਖ ਲਏ। ਤੇ ਇੱਥੋਂ ਘਰੋਂ ਇੱਥੋਂ ਪਰਨਾ ਬੰਨ੍ਹ ਕੇ ਫਿਰ ਮੈਂ ਗਿਆ ਘਰ, ਜਿੱਦਾਂ ਮੇਰੇ ਕੋਲ ਬੰਨਿਆ ਗਿਆ ਬੰਨੇ ਜਾ ਨਹੀਂ ਬੰਨੇ ਕੇ ਗਿਆ ਤੇ ਘਰ ਦੇ ਕਹਿੰਦੇ ਆਏ ਕਿ ਮੈਂ ਕਿਹਾ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਣੇ ਯਾਰ। ਤੇ ਮੈਂ ਬਸ ਕਹਿੰਦੇ ਇਹ ਪੱਕਾ, ਮੈਂ ਕਿਹਾ ਹੋ ਗਿਆ ਜੀ। ਕਹਿੰਦੇ ਚਲੋ ਠੀਕ ਹੈ, ਜਿਵੇਂ ਤੁਹਾਡੀ ਮੌਜ ਹੈ।
ਤੇ ਮੈਨੂੰ ਇਸ ਵੀ ਰਮਨ ਕੁਮਾਰ ਜੀ ਆਪਣੇ ਪਰਿਵਾਰ ਬਾਰੇ ਦੱਸ ਦਿਓ, ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਤੇ ਤੁਹਾਡੇ ਪਿਤਾ ਦਾ ਕੀ ਨਾਮ ਆ?
ਮੇਰੇ ਪਿਤਾ ਜੀ ਦਾ ਨਾਂ ਚਮਨ ਲਾਲ ਸਿੰਘ ਆ, ਚਮਨ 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 ਲਾਲ ਜੀ ਆ। ਤੇ ਹੁਣ ਮੈਂ ਆਪਣੇ ਆਪ ਨੂੰ ਰਮਨ ਕੁਮਾਰ, ਤੇ ਮੈਂ ਆਪਣੇ ਆਪ ਨੂੰ ਮੇਰੇ ਪਿਓ ਨੇ ਮੈਨੂੰ ਜਨਮ ਦਿੱਤਾ ਤੇ ਉਹ ਜਨਮ ਦੇ ਦਿੱਤੇ ਦੇ ਨਾਲ ਮੈਂ ਕਿਹਾ ਸੱਚੇ ਪਾਤਸ਼ਾਹ ਸ਼ੁਕਰਾਨਾ ਜੇ ਤੁਸੀਂ ਮੈਨੂੰ ਆਪਣੇ ਕੋਲ ਰੱਖਦੇ ਪਏ ਹੋ, ਮੇਰਾ ਆਪ ਹੀ ਸਾਰੇ ਕੰਮ ਕਰਨਾ ਹੁਣ ਤੇ ਮੈਂ ਕਰਦਾ ਵੀ ਪਿਆ ਜੀ ਵਾਹਿਗੁਰੂ ਜੀ, ਚੜ੍ਹਦੀਆਂ ਕਲਾ ਕਰਦਾ ਪਿਆ।
ਮੈਨੂੰ ਦੱਸੋ ਵੀ ਰਮਨ ਕੁਮਾਰ ਜਦੋਂ ਰਮਨ ਸਿੰਘ ਖਾਲਸਾ ਬਣ ਕੇ ਘਰੇ ਗਿਆ ਸੀ ਪਰਨਾ ਬਣ ਕੇ, ਉਦੋਂ ਘਰਦਿਆਂ ਦਾ ਕੀ ਕਹਿਣਾ ਸੀ, ਕੀ ਹਾਲ ਸੀ ਘਰਦਿਆਂ ਦਾ, ਕੀ ਉਹਨਾਂ ਵੱਲ ਕੀ ਕਹਿਣਾ ਸੀ?
ਉਹਦੇ ਵੇਲੇ ਤੇ ਹੈਰਾਨ ਹੋ ਗਏ, ਕਹਿੰਦੇ ਆ ਕਿ ਮੈਂ ਕਿਹਾ ਨਹੀਂ, ਅੱਜ ਤੋਂ ਬਾਅਦ ਮੈਂ ਸਿੱਖੀ ਰੂਪ ਦੇ ਵਿੱਚ ਆਉਣਾ ਚਾਹੁੰਦਾ ਵਾਂ, ਮੇਰਾ ਮਨ ਨਹੀਂ ਕਰਦਾ। ਮੈਂ ਕਿਹਾ ਮੈਂ ਕੇਸ ਨਹੀਂ ਕਟਾਣੇ, ਕੇਸ ਨਹੀਂ ਕਤਲ ਕਰਾਣੇ। ਕਹਿੰਦੇ ਚਲੋ ਜਿਵੇਂ ਤੁਹਾਡੀ ਪਹਿਲਾਂ ਕਹਿੰਦੇ ਨਹੀਂ ਇਹ, ਮੈਂ ਕਿਹਾ ਨਹੀਂ, ਬਸ ਹੁਣ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਰਹਿਣਾ ਜੀ।
ਤੇ ਮੈਨੂੰ ਦੱਸੋ ਵੀ ਰਮਨ ਕੁਮਾਰ ਜੀ ਕਿੰਨੇ ਸਮੇਂ ਪਹਿਲਾਂ ਤੁਸੀਂ ਜਿਹੜਾ ਵਾ ਆ ਕੇਸ ਰੱਖੇ ਆ, ਨਿਹੰਗ ਸਿੰਘ ਬਾਣਾ ਬਣਿਆ ਵਾ, ਜਿੱਥੇ ਦਮਾਲਾ ਬਣਿਆ, ਕਿੰਨਾ ਸਾਲ ਹੋ ਗਏ ਤੁਹਾਨੂੰ?
ਵਾਹਿਗੁਰੂ ਜੀ ਮੈਨੂੰ ਅੱਜ ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਹੋ ਗਏ ਸੱਚੇ ਪਾਤਸ਼ਾਹ ਦੇ ਲੜ ਲੱਗਿਆਂ ਨੂੰ, ਸੱਚੇ ਪਾਤਸ਼ਾਹ ਲੜ ਲੱਗੇ ਨੂੰ ਤਿੰਨ ਸਾਲ ਹੋ ਗਏ ਆ।
ਤਿੰਨ ਸਾਲ ਹੋ ਗਏ।
ਬਸ ਉਹੀ ਉਹ ਜੋ ਕਰਾਉਂਦੇ ਪਏ ਉਹ ਆਪ ਹੀ ਕਰਾਉਂਦੇ ਪਏ ਆ, ਅੰਦਰ ਬੈਠੇ ਆਪ ਹੀ ਮਤਲਬ ਮੈਨੂੰ ਕਰਾ ਰਹੇ ਜੋ ਕਰਾ ਰਹੇ ਆ। ਮੇਰੀ ਔਕਾਤ ਨਹੀਂ ਸੀ ਇੰਨੀ, ਜਿੰਨੀ ਮੈਨੂੰ ਇੱਜ਼ਤ ਸੰਗਤ ਦਿੱਤੀ ਮੇਰੀ। ਮੈਂ ਸੋਚ ਜੇ ਮੈਨੂੰ ਪਤਾ ਹੁੰਦਾ ਇੰਨੀ ਇੱਜ਼ਤ ਮਿਲਦੀ, ਇੰਨਾ ਪਿਆਰ ਮਿਲਦਾ, ਮੈਂ ਕਦੇ ਦਾ ਹੀ ਇਹ ਕੰਮ 'ਚ ਸੱਚੇ ਪਾਤਸ਼ਾਹ ਲੜ 'ਚ ਲੱਗ ਜਾਣਾ ਸੀ।
ਤੇ ਮੈਨੂੰ ਦੱਸੋ ਵੀ ਕਿ ਰਮਨ ਕੁਮਾਰ ਜਦੋਂ ਪਹਿਲਾਂ ਹਾਲਾਤ ਸੀ ਤੇ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ, ਪਹਿਲਾਂ ਜ਼ਿੰਦਗੀ ਚੰਗੀ ਸੀ ਕਿ ਜਾਂ ਹੁਣ ਦੀ ਜ਼ਿੰਦਗੀ ਚੰਗੀ ਹੈ?
ਵਾਹਿਗੁਰੂ ਜੀ ਹੋਣ ਦੀ ਜ਼ਿੰਦਗੀ ਵਾਹਿਗੁਰੂ ਜੀ, ਪਹਿਲਾਂ ਤਾਂ ਮੈਂ ਜੀਵਨ ਐਵੇਂ ਹੀ ਬਿਤਾਤਾ, ਜਨਮ ਹੀ ਮੇਰਾ ਉਦੋਂ ਹੀ ਹੋਇਆ ਸਹੀ ਮਤਲਬ ਜਦੋਂ ਮੈਂ ਕੇਸ ਰੱਖੇ ਆ।
ਵਾਹਿਗੁਰੂ ਜੀ, ਜਨਮ ਮੇਰਾ ਉਦੋਂ ਹੀ ਹੋਇਆ ਜਦੋਂ ਮੈਂ ਕੇਸ ਰੱਖੇ। ਪਹਿਲਾਂ ਜਨਮ ਮੇਰਾ ਸਮਝੋ ਹੋ ਨਾ ਹੋਇਆ ਹੋਇਆ ਤਾਂ ਦੁਨੀਆ ਤੇ ਆਇਆ ਆਇਆ ਤੇ ਨਾ ਆਇਆ ਇੱਕ ਬਰਾਬਰ ਹੀ, ਇੱਕ ਬਰਾਬਰ ਹੀ। ਹੁਣ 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 ਸੱਚੇ ਪਾਤਸ਼ਾਹ ਨੇ ਮੈਨੂੰ ਆਪਣੇ ਕੋਲ ਰੱਖਦਾ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਾ ਰਹੇ ਆ।
ਤੇ ਮੈਨੂੰ ਦੱਸੋ ਵੀ ਰਮਨ ਕੁਮਾਰ ਅ, ਜਦੋਂ ਪਹਿਲਾਂ ਲੋਕ ਇੱਜ਼ਤ ਮਾਣ ਕਰਦੇ ਸੀ ਕਿ ਜਾਂ ਰਮਨ ਸਿੰਘ ਖਾਲਸਾ ਬਣ ਗਏ ਨੇ, ਹੁਣ ਲੋਕ ਜ਼ਿਆਦਾ ਇੱਜ਼ਤ ਮਾਣ ਦੇ ਰਹੇ ਨੇ?
ਨਹੀਂ ਵਾਹਿਗੁਰੂ ਜੀ, ਹੁਣ ਕਰਦੇ ਪਏ ਵਾਹਿਗੁਰੂ ਜੀ, ਹੁਣ ਹੁਣ ਫਤਿਹ ਬੁਲਾਉਂਦੇ ਆ ਗਏ। ਉਹ ਜਦੋਂ ਮੈਂ ਕੇਸ ਰੱਖੇ, ਉਹਨੂੰ ਵਧਾਈਆਂ ਦਿੱਤੀਆਂ ਲੋਕਾਂ ਨੇ, ਇੰਨੀਆਂ ਵਧਾਈਆਂ ਮੈਨੂੰ ਮਿਲੀਆਂ, ਮੈਂ ਤੇ ਪ੍ਰਸੰਨ ਹੋ ਗਿਆ। ਮੈਂ ਸੱਚੇ ਪਾਤਸ਼ਾਹ, ਮੈਂ ਹੁਣ ਤੇਰਾ ਲੜ ਨਹੀਂ ਛੱਡਣਾ, ਤੇ ਕੰਮ ਥੋੜਾ ਹੋਵੇ ਬਹੁਤਾ ਹੋਵੇ, ਬਸ ਆਪਣੇ ਚਰਨਾਂ ਨਾਲ ਲਾਈ ਰੱਖੀ। ਬੜੀ ਇੱਜ਼ਤ ਮਾਣ, ਬੜਾ ਸਨਮਾਨ, ਬੜਾ ਇੱਜ਼ਤ ਪਿਆਰ ਮਿਲਦਾ ਮੈਨੂੰ ਵਾਹਿਗੁਰੂ ਜੀ।
ਅਸੀਂ ਦੇਖਿਆ ਵੀ ਪਹਿਲਾਂ ਲੋਕ ਰਮਨ ਕੁਮਾਰ ਨੂੰ ਕਿਸ ਨਾਲ ਬੁਲਾਉਂਦੇ ਸੀ ਤੇ ਹੁਣ ਲੋਕ ਰਮਨ ਸਿੰਘ ਖਾਲਸਾ ਨੂੰ ਕਿਸ ਨਾਲ ਬੁਲਾਉਂਦੇ ਨੇ?
ਔਰ ਹੁਣ ਜਦੋਂ ਪਹਿਲਾਂ ਆਂਦੇ ਆ ਯਾਰ ਇੱਕ ਗਲਾਸ ਜੂਸ ਦਾ ਬਣਾਈ ਯਾਰ, ਆ ਦਹੀਂ ਦੋ ਬੋਤਲਾਂ, ਹੁਣ ਆ ਕਹਿੰਦੇ ਬਾਬਾ ਜੀ, ਸਰਦਾਰ ਜੀ, ਬੜਾ ਆਨੰਦ ਆਉਂਦਾ ਹੈ, ਬੜਾ ਹੀ ਆਨੰਦ ਆਉਂਦਾ ਵਾਹਿਗੁਰੂ ਜੀ। ਚੜ੍ਹਦੀਆਂ ਕਲਾ।
ਅਸੀਂ ਦੇਖਿਆ ਤੁਹਾਡਾ ਦਾੜਾ ਬੜਾ ਸੋਹਣਾ ਪ੍ਰਕਾਸ਼ ਹੋਇਆ ਵਾ, ਸਿਰ ਤੇ ਦਮਾਲਾ ਬਹੁਤ ਸੋਹਣਾ ਬੰਨਿਆ ਵਾ। ਕਈ ਸੋਚਿਆ ਸੀ ਵੀ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇਗੇ, ਨਵਾਂ ਜੀਵਨ ਜਿਹੜਾ ਵਾ ਸ਼ੁਰੂ ਕਰਾਂਗੇ?
ਸੱਚੇ ਪਾਤਸ਼ਾਹ, ਕਈ ਸੋਚਿਆ ਹੀ ਨਹੀਂ, ਕਈ ਸੋਚਿਆ ਨਹੀਂ ਵਾਹਿਗੁਰੂ ਜੀ। ਬਸ ਇਹ ਜੋ- ਹੁਣ ਸੱਚੇ ਪਾਤਸ਼ਾਹ ਦੇ ਭਜਨ ਸਿਮਰਨ ਕਰਦੇ ਇੱਥੇ ਖਲੋਤੇ ਵੀ ਆਪ- ਆਪਾਂ ਅੰਦਰ ਦੀ ਮਾਲਾ ਚਲਾਈ ਦੀ ਆ, ਲੋਕ ਦਿਖਾਵਾ ਕੋਈ ਨਹੀਂ ਕਿੰਨਾ, ਅੰਦਰ ਦੀ ਮਾਲਾ ਚਲਾਈ ਨੇ ਭਜਨ ਸਿਮਰਨ ਕਰੀ ਜਾਣਾ ਵਾ। ਜਦੋਂ ਕੰਮ ਮੌਕਾ ਮਿਲੇ ਭਜਨ ਸਿਮਰਨ ਕਰ ਲਈਦਾ, ਨਹੀਂ ਤੇ ਕੰਮ ਕਾਰ ਕਰੀ ਜਾਈਦਾ। ਜਦੋਂ ਗਾਹ ਗਾਹ ਕੰਮ ਕਰਕੇ ਘਰ ਵੀ ਆਪਣਾ ਨਿਤਨੇਮ ਚੱਲਦਾ ਵਾ, ਸਵੇਰ ਤੜਕੇ ਅੰਮ੍ਰਿਤ ਵੇਲੇ ਉਹਦਾ ਵੀ ਨਿਤਨੇਮ ਚੱਲਦਾ, ਉਹ ਆਪ ਹੀ ਕਰਾਉਂਦਾ ਪਿਆ ਸੱਚੇ ਪਾਤਸ਼ਾਹ। ਆਪਣੀ ਔਕਾਤ ਨਹੀਂ ਗਿਣੀ, ਇੰਨੇ ਜੋਗੇ ਹੀ ਨਹੀਂ ਗਏ ਆਪਾਂ, ਵਾਹਿਗੁਰੂ ਆਪ ਹੀ ਕਰਾ ਰਿਹਾ ਵਾਹਿਗੁਰੂ ਜੀ।
ਤੇ ਰਮਨ ਸਿੰਘ ਖਾਲਸਾ ਜਦੋਂ ਬਣੇ ਨੇ, ਉਸ ਤੋਂ ਬਾਅਦ ਰਮਨ ਸਿੰਘ ਖਾਲਸੇ ਦਾ ਕੰਮਕਾਰ ਦੀ ਗੱਲ ਕਰੀਏ, ਦੁਨਿਆਵੀ ਕੰਮ ਕਰੀਏ ਤਾਂ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਜਿਹੜੀ ਚੜ੍ਹਾਈ ਕੀਤੀ ਆ, ਕਿੰਨੇ ਕੁ ਮਾਨ ਸਨਮਾਨ ਮਿਲਿਆ ਉਹ?
ਮੇਰੇ ਲਈ ਇੱਕ ਤੇ ਇੱਜ਼ਤ ਮਾਨ ਬੜਾ ਮਿਲਿਆ, ਸਨਮਾਨ ਬੜਾ ਮਿਲਿਆ, ਫਿਰ ਮੇਰੇ ਕੰਮ ਦਾ ਬੜਾ ਵਾਧਾ ਪਿਆ ਵੇ ਵਾਹਿਗੁਰੂ ਜੀ, ਕੰਮ ਦਾ ਬਹੁਤ ਵਾਧਾ ਪਿਆ, ਚੜ੍ਹਦੀਆਂ ਕਲਾ ਹੋ ਰਹੀਆਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਦਇਆ ਮਿਹਰ ਦੇ ਨਾਲ।
ਅਸੀਂ ਦੇਖਿਆ ਰਮਨ ਕੁਮਾਰ ਜੀ ਜੋ ਰਮਨ ਸਿੰਘ ਖਾਲਸਾ ਬਣੇ ਨੇ, ਕਿ ਲੱਗਦਾ ਹੁਣ ਸਾਫ਼ ਸਫਾਈ ਨੂੰ ਲੈ ਕੇ ਬੜਾ ਧਿਆਨ ਹੋਊਗਾ। ਲੋਕ ਸੋਚਦੇ ਹੋਣਗੇ ਵੀ ਸ਼ਾਇਦ ਗੁਰੂ ਦਾ ਸਿੰਘ ਆ, ਇਹਨਾਂ ਕੋਲ ਖਾਣਾ, ਇਹਨਾਂ ਕੋਲ ਜੂਸ ਪੀਂਦੇ ਆ ਜਾਂ ਇਹਨਾਂ ਕੋਲ ਹੋਰ ਕੰਮ ਖਾਂਦੇ ਆ, ਕਿਉਂਕਿ ਇਹਨਾਂ ਦੀ ਸਾਫ਼ ਸਫਾਈ ਲੈ ਕੇ ਆ। ਅਸੀਂ ਦੇਖਿਆ ਲੋਕ ਜਿਹੜੇ ਨੇ ਹਮੇਸ਼ਾ ਗੁਰੂ ਸਿੰਘ ਕੋਲ ਜ਼ਿਆਦਾ ਲੋਕ ਖਾਣਾ ਪਸੰਦ ਕਰਦੇ ਨੇ ਜਾਂ ਪੀਣਾ ਪਸੰਦ ਕਰਦੇ ਨੇ ਵੀ ਸਾਫ਼ ਸਫਾਈ ਲੈ ਕੇ।
ਦੇਖੋ ਜੀ, ਜਿਹਨੇ ਅੰਮ੍ਰਿਤ ਅੰਮ੍ਰਿਤਧਾਰੀ ਜਿੰਨੇ ਆਂਦੇ ਸਿੱਖ ਆਉਂਦੇ ਨੇ, ਉਹ ਸਾਰੇ ਪਹਿਲਾਂ ਆਸਾ ਪਾਸਾ ਵੇਖ ਕੇ ਕਹਿੰਦੇ ਕੋਈ ਆਪਣਾ ਸਰਦਾਰ ਭਾਈ ਹੋਵੇ, ਅੰਮ੍ਰਿਤਧਾਰੀ ਹੋਵੇ, ਉਹ ਇਹ ਕੋਈ ਜਾ ਕੇ ਛਕੀਏ। ਜਿਹਦੇ ਲੋਕੀ ਇੱਕ ਤੁਹਾਨੂੰ ਪਤਾ ਜਿਸ ਤਰ੍ਹਾਂ ਵੀਡੀਓ ਚੱਲਦੀ ਵੀ ਲੋਕੀ ਕਿੱਦਾਂ ਗੰਦ ਮੰਦ, ਉਹ ਉਹ ਕਹਿੰਦੇ ਨਹੀਂ ਬਜਾ ਉੱਥੋਂ ਖਾਣਾ, ਕੋਈ ਆਪਣੇ ਸਿੱਖ ਭਾਈ ਕੋਲ ਖਾਣਾ, ਜਾਂ ਸਾਫ਼ ਸੁਥਰੀ ਚੀਜ਼ ਤੇ ਮਿਲਦੀ ਹੈ ਨਾ। ਤੇ ਇਸ ਕਰਕੇ ਆਪਣੇ ਕੋਲ ਆਉਂਦੇ ਵਾਹਿਗੁਰੂ ਜੀ, ਨਿਹੰਗ ਸਿੰਘ ਆਉਂਦੇ ਨੇ, ਹੋਰ ਫੌਜਾਂ ਆਉਂਦੀਆਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਆਉਂਦੀਆਂ। ਗੁਰੂ ਪਿਆਰ ਸੱਚੇ ਪਾਤਸ਼ਾਹ ਆਪ ਫੌਜਾਂ ਭੇਜਦਾ, ਆਪ ਸੰਗਤ ਭੇਜਦਾ, ਤੇ ਮੇਰੇ ਕੋਲ ਆ ਕੇ ਛਕ ਕੇ ਜਾਂਦੇ ਨੇ।
ਮੈਨੂੰ ਇਸ ਵੀ ਜਦੋਂ ਆ ਕੇ ਫਤਿਹ ਬੁਲਾਉਂਦੇ ਨੇ, ਉਦੋਂ ਫਿਰ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਆ ਵੀ ਆ ਰਮਨ ਕੁਮਾਰ ਦਾ ਜੀਵਨ ਸੀ, ਐਵੇਂ ਖਰਾਬ ਕਰ ਲਿਆ, ਐਵੇਂ ਰਮਨ ਕੁਮਾਰ ਉਹਨੀ ਜ਼ਿੰਦਗੀ ਇਹ ਬਰਬੀ ਖਰਾਬ ਕਰ ਲਈ ਆ। ਆ ਰਮਨ ਸਿੰਘ ਖਾਲਸਾ ਲੋਕ ਫਤਿਹ ਕਹਿ ਕੇ ਸਾਂਝੀ ਕਰਦੇ ਨੇ ਅਤੇ ਦੂਰੋਂ ਹੀ ਕਹਿੰਦੇ ਨੇ ਵੀ ਵਾਹਿਗੁਰੂ ਖਾਲਸਾ ਜੀ ਵਾਹਿਗੁਰੂ ਫਤਿਹ। ਉਦੋਂ ਫਿਰ ਮਨ ਕਿੰਨਾ ਬਾਗੋ ਬਾਗ ਹੋ ਜਾਂਦਾ।
ਦਿਲ ਤੇ ਬਾਗੋ ਬਾਗ ਹੋ ਜਾਂਦਾ ਸਰਦਾਰ ਜੀ।
ਆਨੰਦ ਆ ਜਾਂਦਾ, ਆਨੰਦ ਇੰਨਾ ਕੁ ਆਉਂਦਾ, ਮੈਂ ਜਿੰਨਾ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਨੰਦ ਆਉਂਦਾ, ਜਦੋਂ ਕੋਈ ਫਤਿਹ ਬੁਲਾਉਂਦਾ ਨਾ, ਇਹ ਪਤਾ ਲੱਗਦਾ ਇਹ ਗੁਰੂ ਦਾ ਪਿਆਰਾ ਹੀ ਹੈ, ਗੁਰੂ ਦੇ ਨਾਲ ਲੱਗੇ ਹੀ, ਗੁਰੂ ਦੇ ਪਿਆਰੇ ਨੂੰ ਪਿਆਰੇ ਆ ਕੇ ਫਤਿਹ ਬੁਲਾਉਂਦੇ ਨਾ, ਸੱਚੇ ਪਾਤਸ਼ਾਹ ਦੀ ਵਡਿਆਈ ਹੁੰਦੀ ਹੈ ਇਹ 'ਚ। ਜੇ ਕੋਈ ਕਿਸੇ ਦੀ ਫਤਿਹ ਬੁਲਾ, ਗੁਰੂ ਦੀ ਫਤਿਹ ਬੁਲਾਉਂਦਾ, ਉਹ ਗੁਰੂ ਦੀ ਵਡਿਆਈ ਹੈ।
ਬਿਲਕੁਲ ਜੀ।
ਆਪਾਂ ਗੁਰੂ ਨੂੰ ਚੇਤੇ ਰੱਖਦੇ ਹਾਂ, ਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ ਨਾਲ ਲਾਈ ਰੱਖੇ, ਚੜ੍ਹਦੀ ਕਲਾ ਕਰਾਏ।
ਤੇ ਇਸ ਵੀ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ। ਤੁਸੀਂ ਦੇਖ ਸਕਦੇ ਹੋ ਅੱਜ ਲੋਕ ਬਹੁਤ ਪਿਆਰ ਦਿੰਦੇ ਨੇ। ਤੁਸੀਂ ਸੁਣ ਲਓ ਗੱਲ, ਲੋਕ ਬਹੁਤ ਪਿਆਰ ਦਿੰਦੇ ਨੇ। ਅਕਸਰ ਇਹਨਾਂ ਦਾ ਕਹਿਣਾ ਵੀ ਬਾਬਾ ਜੀ ਵੱਲੋਂ, ਗੁਰੂ ਸਾਹਿਬ ਵੱਲੋਂ ਬੜੀ ਕਿਰਪਾ ਹੋਈ ਆ, ਬੜੀ ਚੜ੍ਹਦੀ ਕਲਾ ਹੋਈ ਆ। ਤੇ ਰਮਨ ਕੁਮਾਰ ਦੀਆਂ ਪੁਰਾਣੀਆਂ ਫੋਟੋਆਂ ਤੁਹਾਨੂੰ ਦਿਖਾਵਾਂਗੇ। ਰਮਨ ਜੀ ਆਪਣੀਆਂ, ਖਾਲਸਾ ਜੀ, ਪੁਰਾਣੀਆਂ ਫੋਟੋਆਂ ਜ਼ਰੂਰ ਦਿਖਾ ਦਿਓ ਦਰਸ਼ਕਾਂ ਨੂੰ, ਸ਼ਾਇਦ ਲੋਕਾਂ ਨੂੰ ਯਕੀਨ ਨਾ ਆਉਂਦਾ ਹੋਵੇ ਕਿ ਭਾਜੀ ਸੱਚ ਬੋਲਦੇ ਕਿ ਨਹੀਂ ਸੱਚ ਬੋਲਦੇ। ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣਿਓ, ਪੁਰਾਣਾ ਜਿਹੜਾ ਰੂਪ ਜਿਹੜਾ ਸਾਂਭਿਆ ਸੀ ਉਹ ਵੀ ਦਿਖਾ ਦਿਓ ਤੇ ਹੁਣ ਦਾ ਰੂਪ ਤੇ ਲੋਕੀ ਦੇਖ ਹੀ ਰਹੇ ਨੇ, ਪੁਰਾਣੇ ਦੀਆਂ ਤਸਵੀਰਾਂ ਜ਼ਰੂਰ ਵਿਖਾ ਦਿਓ। ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਇਕੱਲੇ ਇਕੱਲੀਆਂ, ਜੋ ਰਮਨ ਕੁਮਾਰ ਦੀਆਂ ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਸ਼ਾਇਦ ਤੁਹਾਨੂੰ ਯਕੀਨ ਆ ਜਾਏ ਵੀ ਵਾਕਈ ਰਮਨ ਸਿੰਘ ਖਾਲਸਾ ਜਿਹੜੇ ਬਣੇ ਨੇ ਹੁਣ ਰਮਨ ਕੁਮਾਰ ਤੋਂ। ਪਹਿਲਾਂ ਕੀ ਰੂਪ ਸੀ ਤੇ ਹੁਣ ਕੀ ਰੂਪ ਨੇ। ਪਹਿਲਾਂ ਲੋਕ ਕੀ ਕਹਿ ਕੇ ਬੁਲਾਉਂਦੇ ਸੀ, ਹੁਣ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਕਹਿ ਕੇ ਬੁਲਾਉਂਦੇ ਨੇ। ਲੋਕ ਇੰਨਾ ਇੱਜ਼ਤ ਮਾਣ, ਇੰਨਾ ਪਿਆਰ ਦਿੰਦੇ ਨੇ। ਰਮਨ ਕੁਮਾਰ ਦੀਆਂ ਤੁਹਾਨੂੰ ਫੋਟੋਆਂ ਜਿਹੜੀਆਂ ਨੇ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਰਮਨ ਕੁਮਾਰ ਦੀਆਂ ਪਹਿਲੀਆਂ ਫੋਟੋਆਂ ਨੇ, ਇਹ ਤੁਹਾਨੂੰ ਤਸਵੀਰਾਂ ਸਾਂਝੀ ਕਰਦਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਮਨ ਕੁਮਾਰ ਦੀਆਂ। ਹੁਣ ਰਮਨ ਸਿੰਘ ਖਾਲਸਾ ਬਣੇ ਨੇ, ਲੋਕ ਬਹੁਤ ਪਿਆਰ ਦੇ ਰਹੇ ਨੇ ਅਤੇ ਲੋਕਾਂ ਵੱਲੋਂ ਇੱਜ਼ਤ ਮਾਣ ਹੀ ਬਹੁਤ ਦਿੱਤਾ। ਅਸੀਂ ਦੇਖਿਆ ਪਹਿਲਾਂ ਤੇ ਬਾਊ ਬਣੇ ਸੀ, ਹੁਣ ਤੇ ਪੂਰਾ ਖਾਲਸਾ ਬਣੇ ਹੋ।
ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਜੀ। ਸੱਚੇ ਪਾਤਸ਼ਾਹ ਨੇ ਆਪਣੇ ਲੜ ਲਾਇਆ ਜੇ ਤੇ ਉਹਦੇ ਉਹਦਾ ਲੜ ਨਹੀਂ ਛੱਡਣਾ। ਜਿੰਨਾ ਜੀਵਨ ਹੈ ਨਾ, ਬਹੁਤਾ ਚਾਹੇ ਥੋੜਾ, ਇਹਦੇ ਇਹਦੇ ਨਾਲ ਹੀ ਚੱਲਣਾ, ਸੱਚੇ ਪਾਤਸ਼ਾਹ ਦੇ ਨਾਲ ਨਾਲ ਲੱਗੇ ਰਹਿਣਾ। ਚੜ੍ਹਦੀ
ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੂਗਾ, ਕਦੀ ਇਸ ਤਰ੍ਹਾਂ ਰੂਪ ਹੋ ਜਾਊਗਾ ਤੁਹਾਡਾ ਵੀ?
ਨਾ ਜੀ। ਮੇਰੇ ਰਿਸ਼ਤੇਦਾਰ ਆਉਂਦੇ ਕੋਈ ਰਸੋਈ ਦੋ ਚਾਰ ਸਾਲ ਬਾਅਦ ਆਉਂਦੇ ਨਾ, ਉਹ ਉਹ ਵੇਖਦੇ ਕਿੱਥੇ ਕਿੱਥੇ ਗਿਆ। ਜਦੋਂ ਫਿਰ ਉਹਨਾਂ ਨੂੰ ਬੁਲਾਈ ਦਾ ਆਵਾਜ਼ ਦੇਈਦੇ, ਇੱਥੇ ਹੀ ਹੈ ਬਾਬਾ ਜੀ, ਫਿਰ ਆ ਕੇ ਮਿਲਦੇ ਨੇ। ਕਹਿੰਦੇ ਬਾਬਾ ਨੂੰ ਤੁਹਾਨੂੰ ਪਛਾਣਦੇ ਆ, ਉਹ ਕਿੱਥੇ ਗਏ? ਮੈਂ ਕਿਹਾ ਨਹੀਂ, ਉਹੀ ਹੋਇਆ ਜੀ, ਸੱਚੇ ਪਾਤਸ਼ਾਹ ਦੀ ਮੌਜ ਹੋਈ ਹੈ।
ਕੀ ਲੱਗਦਾ ਵੀ ਰਿਸ਼ਤੇਦਾਰ ਸਾਰੇ ਤੁਹਾਡੇ ਨੇ? ਕਿਉਂਕਿ ਤੁਸੀਂ, ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਰਮਨ ਕੁਮਾਰ ਜਿਹੜੇ ਕਿ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਹਿੰਦੂ ਫੈਮਿਲੀ ਨੇ, ਪਿਤਾ ਵੀ ਜਿਹੜੇ ਚਮਨ ਕੁਮਾਰ ਸੀ ਇਹਨਾਂ ਦਾ, ਪਰ ਇਹਨਾਂ ਦਾ ਮਨ ਜਿਹੜਾ ਵਾ ਗੁਰੂ ਪ੍ਰਤੀ ਇੰਨਾ ਬਣਿਆ ਵੀ ਸਭ ਕੁਝ ਛੱਡ ਛੁੱਟ ਕੇ ਇਹਨਾਂ ਨੇ ਜਿਹੜਾ ਕਿ ਉਹ ਖਾਲਸਾ ਬਣ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰਮਨ ਕੁਮਾਰ ਸਿੰਘ ਤੋਂ ਰਮਨ ਸਿੰਘ ਖਾਲਸਾ ਬਣ ਗਏ ਨੇ। ਅੱਜ ਬੜਾ ਲੋਕ ਪਿਆਰ ਦੇ ਰਹੇ ਨੇ, ਲੋਕ ਫਤਿਹ ਸਾਂਝੀ ਕਰਕੇ ਜਾ ਰਹੇ ਨੇ। ਤੇ ਮੈਨੂੰ ਇਸ ਤੋਂ ਵੀ ਰਿਸ਼ਤੇਦਾਰ ਫਿਰ ਕਿੰਨਾ ਹੈਰਾਨ ਰਹਿੰਦੇ ਸੀ ਵੀ ਸਾਡਾ ਰਮਨ ਕੁਮਾਰ ਕਿੱਥੇ ਗਿਆ, ਇਹ ਤੇ ਰਮਨ ਕੁਮਾਰ, ਇਹ ਰਮਨ ਸਿੰਘ ਖਾਲਸਾ ਬਣ ਗਏ ਨੇ।
ਇੱਕ ਦਿਨ ਮੇਰੇ ਖੁਦ ਦੇ ਰਿਸ਼ਤੇਦਾਰ ਆਏ, ਉਹ ਕਿਤੇ ਖਲੋਤੇ ਰਹੇ, ਮੈਂ ਤਾਂ ਕੰਮ ਕਾਰ ਕਰਦਾ ਤੇ ਮੇਰੇ ਅਚਾਨਚੱਕ ਪਿੱਛੇ ਨੂੰ ਧਿਆਨ ਪਿਆ। ਮੈਂ ਕਿਹਾ ਜੀ ਉਹ ਤੁਸੀਂ ਇੱਥੇ ਭੂਆ ਜੀ ਕੀ ਕਰਦੇ ਹੋ? ਕਹਿੰਦੇ ਤੈਨੂੰ ਤੁਹਾਨੂੰ ਤਾਂ ਵੇਖਦੇ ਰਹੋਗੇ, ਸਾਡਾ ਕਿਆ ਗਿਆ ਕਿੱਥੇ? ਤੇ ਮੈਂ ਕਿਹਾ ਰਮਨ ਤੁਹਾਡਾ ਇੱਥੇ ਹੀ ਆ, ਸੇ ਗੁਰੂ ਦੇ ਲੜ ਲੱਗ ਗਿਆ ਜੀ ਹੁਣ। ਉਹ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ, ਕਹਿੰਦੇ ਸ਼ੁਕਰ ਆ ਮਾਲਕ ਦਾ। ਉਹਨਾਂ ਨੇ ਵੀ ਵਧਾਈਆਂ ਦਿੱਤੀਆਂ ਮੈਨੂੰ ਤੇ ਮੈਂ ਸੱਚੇ ਪਾਤਸ਼ਾਹ ਦੀ ਵਡਿਆਈ ਹੋਈ ਹੈ ਜੀ।
ਵਾਹ ਯਾਰ।
ਸੱਚੇ ਪਾਤਸ਼ਾਹ ਲੜ ਲੱਗੇ, ਸ਼ੁਕਰਾਨਾ ਵਾਹਿਗੁਰੂ ਦਾ।
ਤੇ ਮੈਨੂੰ ਦੱਸੋ ਵੀ ਜਦੋਂ ਇਕੱਲੇ ਪਹਿਲਾਂ ਰਮਨ ਕੁਮਾਰ ਸੀ, ਉਦੋਂ ਫਿਰ ਨਾਈ ਦੁਕਾਨ ਤੇ ਜਾਂ ਕਿੰਨਾ ਚਿਰ ਜਾਂਦੇ ਰਹੇ ਜੇ, ਕਿੰਨਾ ਚਿਰ ਨਾਈ ਦੁਕਾਨ ਤੇ ਜਾ ਕੇ ਕਟਿੰਗ ਜਾਂ ਜਾਂ ਸ਼ੇਪ ਕਰਾਉਂਦੇ ਰਹੇ ਸੀ?
ਮੈਂ ਜਦੋਂ ਕਾਫੀ ਸਾਲ ਮੈਂ ਕਰਾਉਂਦਾ ਰਿਹਾ, ਕਟਿੰਗ ਕਰਾਉਂਦਾ ਰਿਹਾ, ਫਿਰ ਜਦੋਂ ਮੇਰਾ ਵਿਚਾਰ ਹੈ ਨਹੀਂ ਬਈ ਸੱਚੇ ਪਾਤਸ਼ਾਹ ਹੁਣ ਨਹੀਂ, ਹੁਣ ਉਹ ਨਈ ਦੁਕਾਨ ਤੋਂ ਲੰਘਦਾ ਤੇ ਮੈਂ ਉਹ ਵੇਂਦਾ, ਕਹਿੰਦਾ ਉਹ ਵੀ ਹੱਥ ਜੋੜ ਕੇ ਮੇਰੇ ਗੋਡੀ ਹੱਥ ਲਾਉਂਦਾ, ਕਹਿੰਦਾ ਬਾਬਾ ਜੀ ਤੁਹਾਡਾ ਰੂਪ ਬੜਾ ਮਾਲਕ ਨੇ ਬਖਸ਼ਿਆ। ਮੈਂ ਸੱਚੇ ਪਾਤਸ਼ਾਹ ਦੀ ਕਿਰਪਾ ਜੀ।
ਵਾਹਿਗੁਰੂ ਜੀ ਕਾ
ਤੁਸੀਂ ਦੇਖ ਸਕਦੇ ਹੋ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਵੀ ਆ ਗਏ ਨੇ, ਇਹਨਾਂ ਕੋਲ ਫਤਿਹ ਵੀ ਸਾਂਝੀ ਕੀਤੀ ਜਾ ਰਹੀ ਆ ਅਤੇ ਖਾਸ ਕਰਕੇ ਇਹਨਾਂ ਦਾ ਬਹੁਤ ਪਿਆਰ ਤੇ ਮਾਣ ਸਤਿਕਾਰ ਮਿਲਦਾ ਵਾ ਜਦੋਂ ਅ, ਇਹਨਾਂ ਦਾ ਕਹਿਣਾ ਵੀ ਸਾਡੇ ਦੁਕਾਨ ਤੇ ਕੋਈ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਦਾ ਨਹੀਂ ਆ। ਕੀ ਕਹਿਣਾ ਚਾਹੋਗੇ, ਗੁਰੂ ਕੀ ਲਾਡਲੀਆਂ ਫੌਜਾਂ ਅੱਜ ਆ ਗਈਆਂ ਫਿਰ?
ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੈ। ਦੇਖੋ, ਇਹਨਾਂ ਦੇ ਇਹੋ ਜਿਹੇ ਵੀਰਾਂ ਦੇ ਚਰਨ ਪੈਂਦੇ ਨੇ ਤੇ ਮੇਰਾ ਹੋਰ ਹੌਸਲਾ ਵੱਧਦਾ ਹੈ। ਮੈਂ ਇੰਨੇ ਕਿ ਮੈਂ ਅੰਦਰੋਂ ਮੈਨੂੰ ਮੈਨੂੰ ਇੰਨਾ ਜਦੋਂ ਆਉਂਦੇ ਮੈਂ ਦਰਸ਼ਨ ਅ, ਇਹ ਨਿਹੰਗ ਸਿੰਘ ਇਹ ਸਾਧੂ ਨੇ ਸਾਰੇ ਬਾਬਾ ਜੀ, ਇਹ ਸਾਧੂ ਨੇ, ਇਹ ਸਾਧ ਨੇ, ਇਹ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਹੈ। ਇਹਨਾਂ ਨਾਲ ਇਹਨਾਂ ਨਾਲ ਸਾਡਾ ਇੰਨਾ ਕੁ ਇਸ ਤਰ੍ਹਾਂ ਜਿੱਦਾਂ ਮਤਲਬ ਭਰਾਵਾਂ ਤੋਂ ਵੱਧ ਕੇ ਇਹਨਾਂ ਨਾਲ ਸਾਡਾ ਹੁੰਦਾ ਹਿਸਾਬ। ਅਰੇ ਆਪਣੇ ਦਾ ਭਾਈ ਹੋਊ ਉਹਨਾਂ ਘੱਟ ਹੋਇਆ, ਇਹਨਾਂ ਨਾਲ ਜ਼ਿਆਦਾ ਹੈ, ਕਿਉਂ ਇਹ ਗੁਰੂ ਦੇ ਨੇ, ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਹੈ।
ਵਾਹ ਜੀ ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਸਾਂਝੀ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ, ਨਵਾਂ ਜੀਵਨ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਇੰਨਾ ਵਧੀਆ ਜੀਵਨ ਹੈ, ਲੋਕ ਬਹੁਤ ਪਿਆਰ ਦਿੰਦੇ ਨੇ, ਮਾਣ ਸਤਿਕਾਰ ਦਿੰਦੇ ਨੇ ਅਤੇ ਉਹਨਾਂ ਕਿਹਾ ਵੀ ਸਿੱਖੀ ਵੱਲ ਜਿਹੜਾ ਸਾਨੂੰ ਜੁੜਨਾ ਚਾਹੀਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।